ਪਿਛਲੀ ਵੀਡੀਓ ਵਿੱਚ ਅਸੀਂ ਤੁਹਾਨੂੰ ਪੈਕੇਜਿੰਗ ਨਾਲ ਸੰਬੰਧਿਤ ਨੁਕਸਾਨ ਦੀਆਂ ਸਮੱਸਿਆਵਾਂ ਦੀ ਪਛਾਣ, ਟਰੈਕ ਅਤੇ ਸੁਧਾਰ ਕਿਵੇਂ ਕਰਨਾ ਹੈ ਬਾਰੇ ਇੱਕ ਸੰਖੇਪ ਜਾਣਕਾਰੀ ਦਿੱਤੀ। ਤੁਸੀਂ ਸਿੱਖਿਆ ਹੈ ਕਿ ਪੈਕੇਜਿੰਗ ਨਾਲ ਜੁੜੀਆਂ ਵੱਖ-ਵੱਖ ਸਮੱਸਿਆਵਾਂ ਨੂੰ ਕਿਵੇਂ ਹੱਲ ਕਰਨਾ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਤੁਹਾਡੇ ਪੈਕਿੰਗ ਸਟਾਫ ਲਈ ਕੁਝ ਚੈੱਕਲਿਸਟ ਬਾਰੇ ਦੱਸਾਂਗੇ ਜੋ ਤੁਹਾਡੇ ਉਤਪਾਦਾਂ ਨੂੰ ਭੇਜਣ ਦੀ ਪ੍ਰਕਿਰਿਆ ਨੂੰ ਆਸਾਨ ਅਤੇ ਤੇਜ਼ ਕਰ ਸਕਦੀਆਂ ਹਨ। ਕੁਝ ਜਾਂਚਾਂ ਹਨ ਜੋ ਵਿਕਰੇਤਾ ਨੂੰ ਆਪਣੇ ਉਤਪਾਦਾਂ ਦੀ ਪੈਕਿੰਗ ਕਰਦੇ ਸਮੇਂ ਅਤੇ ਭੇਜਣ ਤੋਂ ਪਹਿਲਾਂ ਕਰਨੀਆਂ ਚਾਹੀਦੀਆਂ ਹਨ ਅਤੇ ਸੈੱਲਰ ਨੈਟਵਰਕ ਪਾਰਟਿਸਪੈਂਟ ਅਤੇ ਵਿਕਰੇਤਾ ਲਈ ਇਸ ਨੂੰ ਸੁਵਿਧਾਜਨਕ ਬਣਾਉਣ ਲਈ ਅਸੀਂ ਉਹਨਾਂ ਨੂੰ ਸਿਰਫ ਛੇ ਬਿੰਦੂਆਂ ਲਈ ਅਨੁਕੂਲ ਬਣਾਇਆ ਹੈ। ਸਭ ਤੋਂ ਪਹਿਲਾਂ ਇਹ ਯਕੀਨੀ ਬਣਾਓ ਕਿ ਆਰਡਰ ਪੈਕੇਜਿੰਗ ਦੇ ਲਈ ਸਹੀ ਐਸ ਕੇ ਯੂ ਦੀ ਚੋਣ ਕੀਤੀ ਗਈ ਹੈ। ਫਿਰ ਆਰਡਰ ਕੀਤੇ ਯੂਨਿਟਾਂ ਦੀ ਗਿਣਤੀ ਦੇ ਮੁਕਾਬਲੇ ਪੈਕ ਕੀਤੇ ਯੂਨਿਟਾਂ ਦੀ ਗਿਣਤੀ ਦੀ ਜਾਂਚ ਕਰੋ ਅਤੇ ਇਨਵੌਇਸ ਨੂੰ ਬਾਹਰੀ ਪੈਕੇਜ ਵਿੱਚ ਰੱਖੋ। ਇਸ ਤੋਂ ਬਾਅਦ ਕਿਊ ਆਰ ਕੋਡ ਜਾਂ ਬਾਰਕੋਡ ਦੇ ਨਾਲ ਸਹੀ ਪੈਕੇਜ 'ਤੇ ਸਹੀ shipping ਲੇਬਲ ਨੂੰ ਚਿਪਕਾਉਣਾ ਯਕੀਨੀ ਬਣਾਓ। ਲੇਬਲਾਂ ਨੂੰ ਚਿਪਕਾਉਣ ਵੇਲੇ ਇਹ ਯਕੀਨੀ ਬਣਾਓ ਕਿ ਉਹ ਆਸਾਨੀ ਨਾਲ ਦਿਖਾਈ ਦਿੰਦੇ ਹਨ ਅਤੇ ਇਹ ਕਿ ਉਹ ਪੈਕੇਜ ਨੂੰ ਖੋਲ੍ਹਣ ਤੋਂ ਨਹੀਂ ਰੋਕਦੇ। ਅੰਤ ਵਿੱਚ ਭਾਰ ਅਤੇ ਆਕਾਰ ਨੂੰ ਕੈਪਚਰ ਕਰੋ। ਇਹ ਪੈਕੇਜ ਦੀ ਲੰਬਾਈ, ਚੌੜਾਈ ਅਤੇ ਉਚਾਈ ਹੈ। ਹੁਣ ਜਦੋਂ ਤੁਸੀਂ ਪੈਕ ਕਰਨ ਦਾ ਸਹੀ ਤਰੀਕਾ ਜਾਣਦੇ ਹੋ, ਤਾਂ ਆਓ ਇਹ ਯਕੀਨੀ ਬਣਾਉਣ ਲਈ ਕਿ ਪੈਕ ਕੀਤਾ ਆਰਡਰ ਭੇਜਣ ਲਈ ਤਿਆਰ ਹੈ, ਇੱਕ ਹੋਰ ਚੈੱਕਲਿਸਟ ਬਾਰੇ ਜਾਣੀਏ। ਪੈਕੇਜ ਭੇਜਣ ਤੋਂ ਪਹਿਲਾਂ ਇਹ ਦੇਖਣ ਲਈ ਡੱਬਿਆਂ ਤੇ ਫਲੈਪਾਂ ਦੀ ਜਾਂਚ ਕਰੋ ਕਿ ਕੀ ਉਹ ਨੁਕਸਾਨੇ ਗਏ ਹਨ ਜਾਂ ਨਹੀਂ। ਨਾਲ ਹੀ ਇਹ ਯਕੀਨੀ ਬਣਾਓ ਕਿ ਉਤਪਾਦ ਬਾਕਸ ਵਿੱਚ ਸਹੀ ਢੰਗ ਨਾਲ ਫਿੱਟ ਹੁੰਦਾ ਹੈ। ਇਸ ਨੂੰ ਬਾਹਰੀ ਡੱਬੇ ਵਿੱਚ ਉਭਰਨਾ ਜਾਂ ਇਸ ਦੇ ਆਕਾਰ ਨੂੰ ਬਦਲਣਾ ਨਹੀਂ ਚਾਹੀਦਾ ਅਤੇ ਆਦਰਸ਼ਕ ਤੌਰ ਤੇ ਵਰਗਾਕਾਰ ਜਾਂ ਆਇਤਾਕਾਰ ਰਹਿਣਾ ਚਾਹੀਦਾ ਹੈ। ਫਿਰ ਇਹ ਵੇਖਣ ਲਈ ਜਾਂਚ ਕਰੋ ਕਿ ਡੱਬਾ ਨਰਮ, ਫਟਿਆ ਹੋਇਆ ਜਾਂ ਟੋਏ ਵਾਲਾ ਨਹੀਂ ਹੈ ਅਤੇ ਇਹ ਯਕੀਨੀ ਬਣਾਓ ਕਿ ਟੇਪ ਸਹੀ ਅਤੇ ਮਜ਼ਬੂਤੀ ਨਾਲ ਜਗ੍ਹਾ ਤੇ ਚਿਪਕ ਗਈ ਹੈ। ਅੰਤ ਵਿੱਚ ਜੇ ਤੁਸੀਂ ਕੋਈ ਅਜਿਹੀ ਚੀਜ਼ ਭੇਜ ਰਹੇ ਹੋ ਜੋ ਆਸਾਨੀ ਨਾਲ ਟੁੱਟ ਸਕਦੀ ਹੈ, ਤਾਂ ਕਿਰਪਾ ਕਰਕੇ ਇੱਕ ਫਰਜ਼ਾਈਲ ਸਟਿੱਕਰ ਲਗਾਓ ਤਾਂ ਜੋ ਸੰਭਾਲਣ ਵਾਲੇ ਨੂੰ ਇਸ ਬਾਰੇ ਪਤਾ ਚੱਲ ਸਕੇ। ਇਹਨਾਂ ਚੈੱਕਲਿਸਟਾਂ ਦੀ ਪਾਲਣਾ ਕਰਨਾ ਇੱਕ ਪਰੇਸ਼ਾਨੀ ਮੁਕਤ ਪੈਕੇਜਿੰਗ ਅਨੁਭਵ ਅਤੇ ਖੁਸ਼ ਗਾਹਕਾਂ ਨੂੰ ਯਕੀਨੀ ਬਣਾਏਗਾ ਜੋ ਤੁਹਾਡੇ ਤੋਂ ਖਰੀਦਣਾ ਪਸੰਦ ਕਰਨਗੇ। ਆਓ ਇੱਕ ਫਾਰਮੂਲੇ ਨੂੰ ਵੇਖੀਏ ਜਿਸ ਦੀ ਵਰਤੋਂ ਨੁਕਸਾਨੇ ਗਏ ਜਾਂ ਵਾਪਸ ਕੀਤੇ ਆਰਡਰਾਂ ਦੇ ਪ੍ਰਤੀਸ਼ਤ ਨੂੰ ਮਾਪਣ ਅਤੇ ਨਿਗਰਾਨੀ ਕਰਨ ਲਈ ਕੀਤੀ ਜਾ ਸਕਦੀ ਹੈ ਕਿ ਤੁਹਾਡੇ ਵਿਕਰੇਤਾ ਕਿਵੇਂ ਪ੍ਰਦਰਸ਼ਨ ਕਰਦੇ ਹਨ। ਇਹ ਇਸ ਗੱਲ ਨੂੰ ਨਿਰਧਾਰਿਤ ਕਰਨ ਵਿੱਚ ਮਦਦ ਕਰੇਗਾ ਕਿ ਕਿਹੜੇ ਵਿਕਰੇਤਾਵਾਂ ਨੂੰ ਸੁਧਾਰ ਕਰਨ ਦੀ ਲੋੜ ਹੈ ਅਤੇ ਇੱਕ ਸੈੱਲਰ ਨੈਟਵਰਕ ਪਾਰਟਿਸਪੈਂਟ ਉਹਨਾਂ ਦੀ ਮਦਦ ਕਿਵੇਂ ਕਰ ਸਕਦਾ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਡੀ ਸੈੱਲਰ ਨੈਟਵਰਕ ਪਾਰਟਿਸਪੈਂਟ ਦੀ ਪੈਕਿੰਗ ਨਾਲ ਸੰਬੰਧਿਤ ਸਾਰੀਆਂ ਚਿੰਤਾਵਾਂ ਨੂੰ ਹੱਲ ਕਰਨ ਵਿੱਚ ਮਦਦ ਲਈ ਦੋ ਚੈੱਕਲਿਸਟਾਂ ਅਤੇ ਇੱਕ ਫਾਰਮੂਲੇ ਬਾਰੇ ਦੱਸਿਆ ਹੈ, ਜਿਸ ਨਾਲ ਤੁਸੀਂ ਨੁਕਸਾਨੇ ਗਏ ਅਤੇ ਵਾਪਸ ਕੀਤੇ ਆਰਡਰਾਂ ਨੂੰ ਟਰੈਕ ਕਰ ਸਕਦੇ ਹੋ ਅਤੇ ਨਾਲ ਹੀ ਵਿਕਰੇਤਾ ਦੇ ਪ੍ਰਦਰਸ਼ਨ ਦੀ ਨਿਗਰਾਨੀ ਕਰ ਸਕਦੇ ਹੋ। ਅਗਲੀ ਵੀਡੀਓ ਵਿੱਚ ਤੁਸੀਂ ਵਿਕਰੇਤਾ ਪ੍ਰਬੰਧਨ ਅਤੇ ਹੋਰ ਸਰਵੋਤਮ ਅਭਿਆਸਾਂ ਬਾਰੇ ਹੋਰ ਜਾਣੋਗੇ, ਜਿਸ ਵਿੱਚ ਵਿਕਰੇਤਾ ਮੁੱਲਾਂਕਣ, ਵਰਗੀਕਰਨ ਅਤੇ ਮੁੱਖ ਜੁੜਨ ਦੇ ਉਦੇਸ਼ਾਂ ਬਾਰੇ ਫੈਸਲਾ ਕਰਨਾ ਸ਼ਾਮਲ ਹੈ।